ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਬਵੰਜਾ ਗਾਵਾਂ ਬਕਾਊ, ਫਾਰਮ ਵਾਲੀਆਂ ਵੱਡੀਆਂ ਬਵੰਜਾ ਗਾਵਾਂ ਵੀਰੇ ਬਕਾਊ। H F Jersey, Sahiwal, coffee cross, Ayrshire, Girolando ਆਦ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ ਬਵੰਜਾ ਗਾਵਾਂ ਬਕਾਊ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਹਾਂਜੀ, ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਹਾਂਜੀ ਵੀਰੇ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਵੀਰੇ ਆਪਣਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਫਾਰਮ ਆ ਵੀਰੇ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ ਹੈਲੋ ਦਾ ਮੈਸੇਜ ਕਰੂ, ਜਿਹੜੀ ਸਾਡੀ ਲੋਕੇਸ਼ਨ ਆ ਗਈ WhatsApp ਦੇ ਉੱਪਰ ਹੈਲੋ ਦਾ ਮੈਸੇਜ ਕਰੂਗਾ ਨਾ, ਜਿਹੜੀ ਸਾਡੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਆ ਜਾਂਦੀ ਆ। ਉਹ ਤੇ ਟੱਚ ਕਰਕੇ ਆ ਜਾਓ, ਸਿੱਧੀ ਵੀਰ ਨੂੰ ਫਾਰਮ ਤੇ ਲੈ ਕੇ ਆਊਗੀ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀਗੀ। ਜਿਹੜਾ ਵੀਰੇ ਲਾਟ ਕੱਢਣਾਗਾ ਬਵੰਜਾ ਗਾਵਾਂ ਦਾ, ਗਾਵਾਂ ਦਾ ਉਦਾਂ ਪਚਵੰਜਾ ਛਪੰਜਾ ਨਾਗ ਆ ਜਾਣਗੇ, ਆਪਾਂ ਲਾਟ ਦੇ ਵਿੱਚ ਵੀਰੇ ਬਵੰਜਾ ਨਾਗ ਲਾਵਾਂਗੇ। ਇਹਦੇ ਵਿੱਚ ਪੰਤਾਲੀ ਨਾਗ ਆਪਾਂ ਹੁਣ ਕੈਮਰੇ ਸਾਹਮਣੇ ਕਰਾਂਗੇ। ਸੱਤ ਵਹਿੜਾਂ ਆਪਣੀਆਂ ਹੋਰ ਨੇ ਵੀਰੇ ਇਦੋਂ ਬਿਨਾਂ। ਤੇ ਇਹ ਵੀਰੇ ਆਪਾਂ ਜਿਹੜੀ ਲਾਟ ਕੱਢਣਾ ਸਤਾਰਾਂ ਤਰੀਕ ਨੂੰ, ਆਪਾਂ ਸਤਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ ਦਿਨ ਮੰਗਲਵਾਰ ਬਣਦਾ। ਸਤਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ ਦਿਨ ਮੰਗਲਵਾਰ ਬਣਦਾ, ਜਾਣੀ ਕਿ ਪਰਸੋਂ ਨੂੰ। ਅੱਜ ਐਤਵਾਰ ਨੂੰ ਵੀਰੇ ਸ਼ਾਮੀ ਵੀਡੀਓ ਕਵਰ ਕਰਦੇ ਆ, ਕੱਲ ਨੂੰ ਸੋਮਵਾਰ ਨੂੰ ਵੀਰੇ ਮਾਲ ਰੈਸਟ ਕਰੂਗਾ, ਮੰਗਲਵਾਰ ਨੂੰ ਵੀਰੇ ਕਰਮ ਵਾਲੀਆਂ ਵੇਚਾਂਗੇ। ਸੱਤ ਵਜੇ ਵੀਰੇ ਸਵੇਰ ਸੌਦੇ ਚਾਲੂ ਕਰ ਦਿਆਂਗੇ ਤੇ ਇੱਕ ਵਜੇ ਤੱਕ ਆਪਣੇ ਸੌਦੇ ਚੱਲਣਗੇ, ਇੱਕ ਵਜੇ ਤੱਕ ਸੌਦੇ ਚੱਲਣਗੇ। ਬਾਕੀ ਥੋੜਾ ਸ਼ਾਮ ਦਾ ਟਾਈਮ ਆ, ਵੀਰਾਂ ਤੋਂ ਮਾਫੀ ਚਾਹੁੰਦੇ ਆ ਕਿਉਂਕਿ ਵੀਰੇ ਕੰਮ ਦੀ ਖਿੱਚ ਹੀ ਇੰਨੀ ਹੁੰਦੀ ਆ ਤੇ ਮਸਾਂ ਟਾਈਮ ਮਿਲਦਾ ਵੀਡੀਓ ਬਣਾਉਣ ਦਾ। ਤੇ ਪਰ ਵੀਡੀਓ ਸਾਨੂੰ ਵੀਰੇ ਜ਼ਰੂਰੀ ਸੀ ਵੀ ਵੀਰਾਂ ਤੱਕ ਜਾਣੀ ਚਾਹੀਦੀ ਆ। ਜਿਹੜੇ ਵੀਰਾਂ ਨੇ ਨਗ ਖਰੀਦਣਾ ਉਹਨਾਂ ਕੋਲੇ ਉਹ ਨਗ ਸਾਡੇ ਜਾਣੇ ਚਾਹੀਦੇ ਵੀ ਜਿਹੜੇ ਨਗਾਂ ਦੇ ਅਸੀਂ ਜਾ ਰਹੇ ਆਂਗੇ। ਵੀਰੇ ਜਿਹੜਾ ਰੇਟ ਹੋਊਗਾ ਆਪਣਾ ਪੰਜਾਹ ਹਜ਼ਾਰ ਤੋਂ ਚੱਲ ਪਊਗਾ, ਪਚਵੰਜਾ, ਸੱਠ, ਪੈਂਹਠ ਇਦਾਂ ਕਰਦਾ ਕਰਦਾ ਐਂਡ ਵਾਲਾ ਰੇਟ ਵੀਰੇ ਆਪਣਾ ਲੱਖ ਹੋਊਗਾ। ਦੋ ਸੌਦੇ ਪੰਜਾਹ ਹਜ਼ਾਰ ਤੋਂ ਥੱਲੇ ਵੀ ਆ, ਦੋ ਸੌਦੇ ਵੀਰੇ ਆਪਣੇ ਲੱਖ ਤੋਂ ਬਾਹਰ ਵੀ ਆ। ਜਿਹੜੀ ਦੁੱਧ ਦੀ ਕਪੈਸਿਟੀ ਹੋਊ ਪੰਦਰਾਂ ਸੋਲਾਂ ਕਿਲੋ ਤੋਂ ਚੱਲ ਕੇ ਵੀਰੇ ਪੈਂਤੀ ਛੱਤੀ ਕਿਲੋ ਤੱਕ ਆਪਣੀ ਦੁੱਧ ਦੀ ਕਪੈਸਿਟੀ ਜਾਣੀ ਹੈ ਇਹਨਾਂ ਦੀ। ਤੇ ਬਾਕੀ ਵੀਰ ਜੀ ਜਿਹੜੇ ਵਿਚਾਲੇ ਵਾਲੇ ਸੌਦੇ ਆ ਉਹ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਹੋਣਗੇ। ਸਰਪੰਚ ਸਾਹਿਬ ਜੋੜਾ ਤੋੜ ਦਿਓ ਕਿਉਂਕਿ ਮਾਲ ਵੀਰੇ ਆਪਾਂ ਮਿਣਮਾ ਜਿਹੀ ਤੋੜ ਕੇ ਦਿਖਾਵਾਂਗੇ, ਥੋੜਾ ਜਿਹਾ ਹਨੇਰਾ ਹੋ ਗਿਆ, ਵੀਰਾਂ ਤੋਂ ਮਾਫੀ ਚਾਹੁੰਦੇ ਆ। ਜਿਹੜੇ ਵਿਚਾਲੇ ਵਾਲੇ ਸੌਦੇ ਆ ਵੀਰੇ ਆਪਣੇ ਉਹ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਆ ਜ਼ਿਆਦੇ ਸੌਦੇ। ਇਹਦੇ ਵਿੱਚ ਵੀਰੇ ਤੁਹਾਨੂੰ ਅਠਾਰਾਂ ਉੱਨੀ ਲੀਟਰ ਤੋਂ ਲੈ ਕੇ ਛੱਬੀ ਸਤਾਈ ਕਿਲੋ ਤੱਕ ਵੀਰੇ ਬੈੜ ਮਿਲ ਜੂਗੀ। ਬਾਕੀ ਜਿਹੜੇ ਵੀਰਾਂ ਨੇ ਮੇਰੇ ਫਾਰਮ ਤੇ ਆਉਣਾ ਬਾਹਰੋਂ ਵੀਰ ਜੀ ਆਪਦੇ ਇੱਕ ਨਾ ਰੇਟ ਲਾਜ਼ਮੀ ਪਤਾ ਕਰਕੇ ਆਓ। ਤੁਹਾਡੇ ਬਾਹਰੋਂ ਰੇਟ ਪਤਾ ਕਰਿਓਗੇ, ਸਾਡੇ ਫਾਰਮ ਤੇ ਆਵੋਗੇ ਵੀਰੇ ਤੁਹਾਨੂੰ ਪੂਰੇ ਅਸੀਂ ਵਿਸ਼ਵਾਸ ਦੇ ਨਾਲ ਕਹਿ ਸਕਦੇ ਆ ਕੱਲੇ ਕੱਲੇ ਨਗ ਦੇ ਵਿੱਚ ਦਸ ਤੋਂ ਪੰਦਰਾਂ ਹਜ਼ਾਰ ਦਾ ਵੀਰੇ ਤੁਹਾਨੂੰ ਰਿਜ਼ਲਟ ਮਿਲੂ, ਘੱਟ ਹੋਊਗਾ।
ਕਿਉਂਕਿ ਰੇਟ ਵੀਰੇ ਆਪਣਾ ਘੱਟ ਇਸ ਲਈ ਹੋਊਗਾ, ਆਪਣਾ ਵੀਰ ਜੀ ਥੋਕ ਦਾ ਕੰਮ ਹੈਗਾਗਾ, ਕਿਉਂਕਿ ਆਪਾਂ ਇਹਨਾਂ ਦੇ ਸੁਰਖੀ ਪਾਊਡਰ ਬਹੁਤ ਘੱਟ ਲਾਉਣੇ ਆ, ਖਰਚੇ ਬਹੁਤ ਘੱਟ ਪਾਉਣੇ। ਖਰਚੇ ਪਾਵਾਂਗੇ ਵੀਰੇ ਤੁਹਾਡੀ ਜੇਬ ਤੇ ਪੈਣਗੇ। ਬਾਕੀ ਜਿਹੜੀ ਸਾਡੀ ਕਮਾਈ ਹੁੰਦੀ ਆ ਵੀਰੇ ਹਜ਼ਾਰ ਪੰਦਰਾਂ ਸੌ ਹੁੰਦੀ ਆ, ਉਹ ਇਸ ਲਈ ਹੁੰਦੀ ਆ ਕਿਉਂਕਿ ਵੀਰੇ ਆਪਾਂ ਢਾਈ ਤਿੰਨ ਸੌ ਗਊ ਮਹੀਨੇ ਦੀ ਵੇਚਣੀ ਹੁੰਦੀ ਆ, ਸਾਨੂੰ ਹਜ਼ਾਰ ਪੰਦਰਾਂ ਸੌ ਬਹੁਤ ਹੋ ਜਾਂਦਾ। ਇਸ ਲਈ ਦਸ ਤੋਂ ਪੰਦਰਾਂ ਹਜ਼ਾਰ ਦਾ ਵੀਰੇ ਰਿਜ਼ਲਟ ਮਿਲ ਜਾਂਦਾ। ਇਹ ਬੈੜਾਂ ਵੀਰੇ ਦੋਨੇ ਦੂਜਾ ਸੂਆ ਸੂੰਦੀਆਂ ਨੇ। ਇਹ ਤਕਰੀਬਨ ਦੋਨੇ ਬੈੜਾਂ ਹੀ ਦਸ ਦਸ ਦਿਨ ਦੀਆਂ ਕੱਚੀਆਂ ਨੇ। ਕੱਲੀਆਂ ਜਰਸੀਆਂ ਜਰਸੀਆਂ ਦੇ ਵੀਰੇ ਤਕਰੀਬਨ ਆਪਣੇ ਕੋਲੇ ਦਸ ਤੋਂ ਗਿਆਰਾਂ ਨਗ ਹੋ ਜਾਣਗੇ। ਇਹ ਬੈੜ ਵੀਰੇ ਪੰਜ ਤੋਂ ਛੇ ਦਿਨ ਲੈ ਜੂਗੀ। ਇਹ ਚੰਗੀ ਆ ਵੀਰੇ, ਵੀਹ ਕਿਲੋ ਤੋਂ ਬਾਹਰ ਵਾਲੀ ਆ। ਜਿਹੜੀ ਬੈੜ ਆ ਗਈ ਵੀਰੇ, ਇਹ ਵੀ ਸੱਤ ਤੋਂ ਅੱਠ ਦਿਨ ਲਊਗੀ। ਇਹ ਜਿਹੜਾ ਵੀ ਇਹ ਕਿਉਂਕਿ ਵੀਰੇ ਸਾਡੇ ਕੋਲ ਦੂਜੀ ਹਿਮਾਚਲ ਦੀ ਜਰਸੀ ਕੋਈ ਵੀ ਨਹੀਂ ਹੁੰਦੀ, ਪੰਜਾਬ ਵਾਲੀਆਂ ਜਰਸੀਆਂ ਹੁੰਦੀਆਂ ਚੰਗੀਆਂ। ਇਹ ਬੈੜ ਵੀਰੇ ਸਾਡੇ ਨਾਲ ਕੋਈ ਵੀ ਵੀਰ ਸਾਈ ਲਾ ਸਕਦਾ, ਸੂਈ ਤੋਂ ਪੰਜ ਦਿਨਾਂ ਬਾਅਦ ਆ ਜੇ ਵੀਰੇ, ਸਤਾਈ ਤੋਂ ਅਠਾਈ ਕਿਲੋ ਦੁੱਧ ਆਪਾਂ ਕੰਡੇ ਵਾਲਾ ਤੋਲ ਚਵਾ ਦਿਆਂਗੇ। ਉਦੋਂ ਅੱਗੇ ਮਾੜੀ ਜੀ ਆਹ ਬੱਸੀ ਉਦਾਂ ਦਿਖਾ ਦਿਓ ਵੀਰੇ, ਤੋੜ ਦਿਓ, ਤੋੜ ਦਿਓ। ਇਹ ਵੀਰੇ ਦੋ ਸੌ ਪੰਤਾਲੀ ਨੰਬਰ ਟੈਗ ਆ, ਫਾਰਮ ਦੀ ਬੱਸੀ ਆ। ਇਹ ਟੈਗ ਵੀਰੇ ਮੈਂ ਇਸ ਕਰਕੇ ਬੋਲਦਾ, ਕਿਸੇ ਵੀਰ ਨੇ ਵੀਡੀਓ ਤੇ ਆਪਾਂ ਨੂੰ ਰੇਟ ਪੁੱਛਣਾ ਹੋਵੇ ਆਪਾਂ ਦੱਸ ਦਿੰਦੇ ਆ। ਇਹ ਵੀਰੇ ਵੀਹ ਦਿਨ ਦੀ ਕੱਚੀ ਆ। ਬੂਟੇ ਵੀਰ ਤੁਸੀਂ ਉਦੋਂ ਅੱਗੇ ਤੋੜ ਦਿਓ, ਆਹ ਬੱਸੀ ਤੋੜ ਦਿਓ, ਉਦੋਂ ਅੱਗੇ ਤੁਸੀਂ ਕੱਢ ਲਓ। ਇਹ ਵੀਰੇ ਵੀਹ ਦਿਨ ਦੀ ਕੱਚੀ ਆ, ਦੁੱਧ ਦੰਦੀਆਂ ਦੇ ਵਿੱਚ ਖੀਰੀ ਆ। ਆ ਮੂੰਹ ਤੋਂ ਦੇਖ ਸਕਦੇ ਹੋ, ਬਿਲਕੁਲ ਨਿੱਕਾ ਮੂੰਹ, ਕਿਉਂਕਿ ਖੁੱਲੀ ਆਈ ਆ ਵੀਰੇ ਫਾਰਮ ਦੇ ਵਿੱਚ, ਥੋੜੀ ਰੱਸੇ ਦੀ ਔਲ ਕਰਦੀ ਆ। ਇਹ ਵੀਹ ਦਿਨ ਦੀ ਕੱਚੀ ਵੀਰੇ ਇਸ ਕਰਕੇ ਲਈ ਆ ਕਿਉਂਕਿ ਜਿਹੜੇ ਅਸੀਂ ਦੱਸਦੇ ਆ ਵੀ ਅਸੀਂ ਅੱਗੋਂ ਜੋ ਗਊ ਮਾਤਾ ਖਰੀਦਣ ਜਾਂਦੇ ਆ, ਸਾਡੇ ਨਾਲ ਵੀਰੇ ਤਿੰਨ ਚਾਰ ਜੌਹਰੀ ਹੁੰਦੇ ਆ, ਕਿਉਂਕਿ ਸਿਆਣੇ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਉਹ ਜੌਹਰੀ ਵੀਰੇ ਫਿਰ ਫਾਰਮਾਂ ਦੇ ਵਿੱਚੋਂ ਇਸ ਤਰ੍ਹਾਂ ਦੇ ਹੀਰੇ ਕੱਢ ਕੇ ਲਿਆਉਂਦੇ ਆ ਸਾਡੇ, ਕਿਉਂਕਿ ਵੀਰੇ ਚੰਗਾ ਆਪਾਂ ਨਾ ਖਰੀਦਾਂਗੇ, ਆਪਣੇ ਕੋਲੋਂ ਗਾਹਕ ਲੈ ਕੇ ਜਾਊਗਾ, ਫਿਰ ਉਹ ਵੀਰੇ ਆਪਣਾ ਗਾਹਕ ਪੱਕਾ ਬਣੂਗਾ। ਆਹ ਦੇਖ ਸਕਦੇ ਹੋ ਬੱਸੀ ਵੀਰੇ ਦੂਜਾ ਸੂਆ ਸੂੰਦੀ ਆ, ਮੂੰਹ ਚੋਂ ਛੇ ਦੰਦ ਆ, ਤੇ ਸੂਣ ਨੂੰ ਵੀਰੇ ਇਹ ਵੀ ਦਸ ਤੋਂ ਬਾਰਾਂ ਦਿਨ ਦੀ ਬਾਕੀ ਆ। ਬਾਕੀ ਵੀਰੇ ਜਿਹੜਾ ਸਾਡੇ ਕੋਲੇ ਫਾਰਮ ਦੇ ਵਿੱਚੋਂ ਕੱਲੀਆਂ ਫਾਰਮ ਫਾਰਮ ਵਾਲੀਆਂ ਬੱਤੀ ਨਗ ਆ ਵੀਰੇ, ਬੱਤੀ ਨਗ। ਇਹਦੇ ਵਿੱਚ ਅਠਾਈ ਨਗਾਂ ਦਾ ਸਾਡੇ ਕੋਲੇ ਬਾਇਓਡਾਟਾ ਲਿਖਤੀ ਰੂਪ ਦੇ ਵਿੱਚ ਸਾਡੇ ਕੋਲੇ ਆ ਚੁੱਕਿਆ ਹੈਗਾ। ਉਹ ਵੀਰਾਂ ਨੂੰ ਆਪਾਂ ਲਿਖਤੀ ਰੂਪ ਦੇ ਵਿੱਚ ਅੱਗੇ ਆਪਾਂ ਦੇਵਾਂਗੇ। ਮੂੰਹ ਜ਼ਬਾਨੀ ਕਿਸੇ ਦਾ ਵੀਰੇ ਬਾਇਓਡਾਟਾ ਮੰਨਦੇ ਨਹੀਂ, ਨਾ ਅਸੀਂ ਮੂੰਹ ਜ਼ਬਾਨੀ ਅੱਗੇ ਕਿਸੇ ਵੀਰ ਨੂੰ ਦਿੰਨੇ ਆ ਅੱਗੇ ਬਾਇਓਡਾਟਾ। ਤੁਹਾਨੂੰ ਇਹਨਾਂ ਦਾ ਵੀ ਵੀਰੇ ਮੋਟਾ ਦਾ ਦੇਖੋ, ਜਿਹੜੀ ਬੱਸੀ ਆ ਵੀਹ ਦਿਨ ਦੀ ਕੱਚੀ ਆ। ਬਲੱਡ ਲਾਈਨ ਵੀਰੇ ਇਹ ਆਪ ਕਿਹੜੇ ਦੀ ਆ, ਅੱਗੇ ਕਿਹੜਾ ਲੱਗਿਆ, ਮਦਰ ਕਿਹੜੇ ਦੀ ਸੀ ਇਹਦੀ ਵੀਰੇ, ਜਿਹੜੀ ਨਾਨੀ ਤੱਕਰ ਆਪਣੇ ਕੋਲ ਬਲੱਡ ਲਾਈਨ ਦੀ ਹੈਗੀ ਆ, ਬਲੱਡ ਲਾਈਨ ਹੈਗੀ ਆ। ਆਹ ਬੈੜ ਵੀਰੇ ਦੂਜਾ ਸੂਆ ਸੂੰਦੀ ਆ, ਹਫਤੇ ਦੀ ਕੱਚੀ ਆ। ਆਹ ਬੱਚੀ ਵੀ ਵੀਰੇ ਜਿਹੜੀ ਦੂਜਾ ਸੂਆ ਸੂੰਦੀ ਆ, ਛੇ ਦੰਦ ਆ, ਇਹ ਵੀ ਇੱਕ ਹਫਤੇ ਦੀ ਕੱਚੀ ਹੈਗੀ। ਆਹ ਬੈੜ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਈਏ ਵੀਰੇ, ਦਸ ਤੋਂ ਬਾਰਾਂ ਦਿਨ ਲੈ ਜਾਊਗੀ। ਆਹ ਬੈੜ ਵੀ ਵੀਰੇ ਆਪਣੀ ਦਸ ਤੋਂ ਬਾਰਾਂ ਦਿਨ ਦੀ ਕੱਚੀ ਆ। ਇਹ ਬੈੜਾਂ ਵੀਰੇ ਜਦੋਂ ਕੱਲੀ ਕੱਲੀ ਆ ਕੇ ਦੇਖੋਗੇ ਤੁਹਾਨੂੰ ਅੰਦਾਜ਼ਾ ਉਦੋਂ ਹੋਣਾ, ਕਿਉਂਕਿ ਚੰਗੀਆਂ ਵੀਰੇ ਜਿੰਦ ਜਾਨ ਵੱਡੇ ਕੱਦ ਵੇਲ ਦੇ ਵਿੱਚ ਹੈਗੀਆਂ ਨੇ। ਬਾਕੀ ਵੀਰੇ ਆਪਾਂ ਆਨਲਾਈਨ ਦੇ ਵਿੱਚ ਸੌਦੇ ਬਹੁਤ ਘੱਟ ਦਿੰਨੇ ਆ। ਬੂਟੇ ਵੀਰ ਤੋਰੋ। ਸਰਪੰਚ ਸਾਹਿਬ ਵੀਰ ਤੁਸੀਂ ਆਹ ਕੱਢ ਲਓ ਉਦੋਂ ਅੱਗੇ ਵਾਲੀ ਆਹ।
ਆਹ ਦੇਖ ਸਕਦੇ ਹੋ ਵੀਰੇ, ਦੂਜਾ ਸੂਆ ਸੂੰਦੀ ਆ, ਇੱਕ ਹਫਤਾ ਵੀਰੇ ਇਸ ਦਾ ਬਾਕੀ ਆ ਕਰਮ ਵਾਲੀ ਦਾ। ਜਿਹੜੇ ਫਾਰਮ ਦੇ ਵਿੱਚੋਂ ਲਈ ਆ ਵੀਰੇ, ਫਾਰਮ ਵਾਲੇ ਵੀਰਾਂ ਨੇ ਯਾਨੀ ਬੱਤੀ ਤੋਂ ਤੇਤੀ ਕਿਲੋ ਦੁੱਧ ਦਾ ਰਿਕਾਰਡ ਦੱਸਿਆ ਸੀ, ਪਰ ਆਹ ਲੇਵੇ ਤੇ ਮਰਵਾ ਦਿਓ ਵੀਰੇ, ਦੇਖੋ ਬੇਨਸੇ ਦੇ ਲੇਵੇ ਤੇ। ਬਾਕੀ ਵੀਰ ਅਸੀਂ ਨਾ ਇਹਦਾ ਯਾਨੀ ਕਿ ਸਤਾਈ ਤੋਂ ਅਠਾਈ ਕਿਲੋ ਮੰਨ ਕੇ ਲਿਆਗਾ ਤੇ ਸਤਾਈ ਤੋਂ ਅਠਾਈ ਕਿਲੋ ਤੋਂ ਵੀਰੇ ਯਾਨੀ ਬਾਹਰ ਜਾਣਾ ਇਹਨੇ ਕਰਮ ਵਾਲੀ ਨੇ। ਉਦੋਂ ਅੱਗੇ ਆਹ ਦਿਖਾ ਦਿਓ ਕਰਮ ਵਾਲੀ ਵੀਰੇ, ਆਹ ਦੇਖ ਸਕਦੇ ਹੋ, ਇਹ ਤਾਂ ਵੀਰੇ ਪਰੀਆਂ ਨੇ, ਪਰੀਆਂ ਕਰਮ ਵਾਲੀਆਂ। ਇਹਨਾਂ ਕਰਮ ਵਾਲੀਆਂ ਵਿੱਚ ਤਾਂ ਤਰੋਕ ਤੋਂ ਸਰਪੰਚ ਸਾਹਿਬ ਜਿਹੜਾ ਵਿਚਾਰੀਆਂ ਦੇ ਵਿੱਚ ਵੀਰੇ ਇਹਨਾਂ ਦੇ ਰਹਿੰਦਾ ਹੈਗਾ ਤੇ ਉਹਨੂੰ ਤਾਰ ਦਿੰਦੀਆਂ ਨੇ। ਘੇਰੋ ਨਾ ਸਰਪੰਚ ਸਾਹਿਬ ਵੀਰ, ਤੋਰੋ ਮਾੜੀ ਜੀ, ਤੋਰ ਦਿਓ ਇਦਾਂ, ਕਿਉਂਕਿ ਵੀਰੇ ਖੁੱਲੀਆਂ ਆਉਂਦੀਆਂ ਨੇ। ਥੋੜਾ ਜਿਹਾ ਇਧਰ ਨੂੰ ਤੋਰ ਦਿਓ, ਇਧਰ ਨੂੰ ਤੋਰ ਦਿਓ, ਕਿੱਧਰ ਨੂੰ ਲਈ ਜਾਂਦੇ ਸਰਪੰਚ ਸਾਹਿਬ ਵੀਰ? ਕਿਉਂਕਿ ਵੀਰੇ ਥੋੜਾ ਜਿਹਾ ਚਲੋ ਬੰਦੇ ਵੀ ਵਿਚਾਰੇ ਮੇਰੇ ਹੰਭ ਜਾਂਦੇ ਆ, ਤੜਕੋ ਚਾਰ ਵਜੇ ਤੋਂ ਉੱਠ ਕੇ ਲੱਗ ਜਾਂਦੇ ਆ, ਕਿਉਂ ਲੇਬਰ ਦੇ ਸਿਰ ਤੇ ਵੀਰੇ ਕੰਮ ਹੁੰਦਾਗਾ। ਜੇ ਬੰਦਾ ਕਹਦੇ ਜਾਂ ਵਪਾਰੀ ਜਾਂ ਫਾਰਮ ਵਾਲਾ ਵੀ ਮੈਂ ਵੱਡਾ, ਕਿਉਂ ਲੇਬਰ ਨੇ ਕੰਮ ਕਰਨਾ ਹੁੰਦਾ ਵੀਰੇ, ਆਪਾਂ ਇਹਨਾਂ ਦੇ ਨਾਲ ਹੀ ਆਂਗੇ। ਤੇ ਇਹ ਬੈੜ ਦੇਖ ਸਕਦੇ ਹੋ ਵੀਰੇ, ਇਹ ਬੱਤੀ ਤੇਤੀ ਕਿਲੋ ਵਾਲੀ ਸੀ, ਇਹ ਵੀ ਪੰਜ ਚਾਰ ਦਿਨ ਦੇ ਵਿੱਚ ਬੱਚਾ ਧਰੂ। ਇਹ ਸਾਰੀਆਂ ਵੀਰੇ ਬਲੱਡ ਲਾਈਨ ਵਾਲੀਆਂ ਬੈੜਾਂ ਹੈਗੀਆਂ ਆਪਣੇ ਕੋਲੇ। ਉਦੋਂ ਅੱਗੇ ਵੀਰੇ ਪੰਦਰਾਂ ਦਿਨ ਦੀ ਕੱਚੀ ਆ ਗਈ। ਉਦੋਂ ਅੱਗੇ ਆ ਇੱਕ ਐਂਡ ਵਾਲੀ ਕੱਢ ਦਿਓ ਵੀਰੇ। ਉਦੋਂ ਅੱਗੇ ਜਿਹੜੀ ਵੀਰੇ ਆ ਬੈੜ ਆ ਗਈ, ਇਹ ਵੀ ਵੀਰੇ ਹਫਤੇ ਦੀ ਕੱਚੀ ਆ। ਬਾਕੀ ਵੀਰ ਜੀ ਥੋੜੀ ਜਿਹੀ ਸ਼ਾਮ ਹੋ ਗਈ, ਮਾਫੀ ਚਾਹੁੰਦੇ ਸਾਨੂੰ, ਕਿਉਂਕਿ ਵੀਡੀਓ ਪਾਉਣ ਦਾ ਸਾਨੂੰ ਵੀ ਸਵਾਦ ਨਹੀਂ ਆਇਆ ਅੱਜ, ਕਿਉਂਕਿ ਮਾਲ ਵੀਰੇ ਐਸਾ ਹੈਗਾ ਇੱਕ ਹਜ਼ਾਰ ਦੇ ਵਿੱਚ, ਸਾਡਾ ਆਪ ਵੀ ਦੋ ਘੜੀਆਂ ਖੁਸ਼ ਹੁੰਦਾ ਮਨ। ਇੰਨਾ ਸੋਚ ਸਮਝ ਕੇ ਵੀਰੇ ਮਾਲ ਲਿਆ, ਇੰਨੀ ਮਿਹਨਤ ਦੇ ਨਾਲ ਇਹ ਗਊਆਂ ਖਰੀਦੀਆਂ ਕਰਮ ਵਾਲੀਆਂ। ਇਹ ਜਿਹੜੀ ਹੈਗੀ ਆ ਤੇਰਾਂ ਨੰਬਰ ਟੈਗ ਹੈ ਤੇ ਫਾਰਮ ਵਾਲਾ, ਕਿਉਂਕਿ ਟੈਗ ਦੇ ਹਿਸਾਬ ਨਾਲ ਬੋਲਣਾ ਪੈਂਦਾ। ਦੇਖ ਸਕਦੇ ਹੋ ਵੀਰੇ, ਇਹ ਤੇਰਾਂ ਨੰਬਰ ਟੈਗ ਆ। ਬਾਕੀ ਵੀਰੇ ਰੋਕ ਲਓ ਬੂਟੇ ਵੀਰਾ, ਦੇਖੋ ਜੀ, ਮਰਵਾ ਦਿਓ। ਇਹਦਾ ਵੀਰੇ ਕਰਮ ਵਾਲੀਆਂ ਪਰੀਆਂ ਨੇ, ਅਸੀਂ ਤਾਂ ਇਹਨਾਂ ਨੂੰ ਪੂਜਦੇ ਆ ਕਰਮ ਵਾਲੀ ਨੂੰ, ਤਾਰਦਿਆਂ ਦੀਆਂ ਵੀਰੇ। ਦੇਖ ਸਕਦੇ ਹੋ ਬੇਨਸ ਆ, ਦੇਖ ਸਕਦੇ ਹੋ। ਦੂਜਾ ਸੂਆ ਸੂੰਦੀ ਆ ਵੀਰੇ, ਇੱਕ ਹਫ਼ਤਾ ਨੇ ਹਜੇ ਹੋਰ ਆਗਾ ਬਾਕੀ ਆ। ਇਹ ਬਾਕੀ ਵੀਰੇ ਡਲੇ ਵਰਗੀਆਂ ਨੇ, ਕੱਲਾ ਕੱਲਾ ਨਗ ਜਦੋਂ ਆ ਕੇ ਦੇਖੋਗੇ ਉਦੋਂ ਪਤਾ ਲੱਗੂਗਾ ਜੀ, ਕਿਉਂਕਿ ਸਾਨੂੰ ਵੀ ਵੀਰੇ ਵੀਡੀਓ ਪਾਉਣ ਦੀ ਲੱਜਤ ਨਹੀਂ ਆਈ ਹੈਗੀ ਅੱਜ। ਮਾਲ ਦੇ ਹਿਸਾਬ ਦੇ ਨਾਲ ਹਨੇਰਾ ਹੋ ਗਿਆ ਥੋੜਾ ਜਿਹਾ ਤੇ ਇਸ ਕਰਕੇ ਥੋੜਾ ਜਿਹਾ ਔਖਾ ਹੋ ਗਿਆ। ਬਾਕੀ ਵੀਰੇ ਹੁਣ ਤੁਹਾਨੂੰ ਉਦਾਂ ਆਪਾਂ ਨਾ ਚਾਨਣਾ ਪਵਾ ਦੇਣੇ ਆ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ ਵੀਰੇ, ਕ੍ਰੈਡਿਟ ਕਾਰਡ ਵੀ ਆਪਣੇ ਕੋਲ ਸਵੈਪ ਹੋ ਜਾਂਦਾ, ਸਵੈਪ ਮਸ਼ੀਨਾਂ ਹੈਗੀਆਂ, ਟਰਾਂਸਪੋਰਟ ਦੀ ਸੁਵਿਧਾ ਸਾਰੀ ਆ। ਆਹ ਦੇਖ ਸਕਦੇ ਹੋ ਵੀਰੇ, ਚਾਰ ਦੰਦ ਬੱਸੀ ਬੋਦੀ ਵਾਲੀ, ਪਹਿਲਾ ਸੂਆ ਫਾਰਮ ਦੀ ਆ, ਦੇਖ ਸਕਦੇ ਹੋ ਵੀਰੇ। ਆਹ ਦੇਖ ਸਕਦੇ ਹੋ ਵੱਡੇ ਕੱਦ ਵੇਲ ਦੇ ਵਿੱਚ। ਆਹ ਆ ਗਈ ਵੀਰੇ ਡਲੇ ਵਰਗੀ ਬੈੜ, ਇਹ ਭੱਜ ਗਈ ਸੀ ਉਹ ਦੂਜੀ ਵੀਡੀਓ 'ਚ, ਜਿਹੜੀ ਢਿੱਲੋਂ ਸਾਹਿਬ ਨੇ ਵੀਡੀਓ ਪਾਈ ਸੀ ਉਹ 'ਚ ਮਗਰ ਭੱਜ ਗਈ ਸੀ ਖੁੱਲ ਕੇ। ਇਹ ਵੀਰੇ ਪੰਦਰਾਂ ਤੋਂ ਵੀਹ ਦਿਨ ਦੀ ਕੱਚੀ ਆ, ਦੇਖੋ ਡਲੇ ਵਰਗੀ ਆ ਵੀਰੇ। ਆਹ ਆ ਗਈ ਵੀਰੇ ਐਰ ਸ਼ਹਿਰ ਦੇ ਵਿੱਚ, ਇਹ ਦਸ ਦਿਨ ਦੀ ਬਾਕੀ ਆ ਵੀਰੇ, ਚਾਰ ਦੰਦ ਆ, ਦਸ ਦਿਨ ਦੀ ਬਾਕੀ ਆ। ਉਦੋਂ ਅੱਗੇ ਆ ਜਾਓ ਜੀ। ਸਾਡੇ ਵੀਰੇ ਤੁਸੀਂ ਕੱਲੇ ਕੱਲੇ ਨਗ ਦੇਖ ਲਓ ਕੱਢ ਕੇ ਲਿਆਂਦੇ ਵੇ।
ਬਾਕੀ ਆਪਣੇ YouTube channel ਨੂੰ ਵੀਰ ਜੀ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਨਵੇਂ ਵੀਰ ਆਏ ਹੋ। ਥੋੜਾ ਜ਼ੋਰ ਬਹੁਤ ਲੱਗ ਜਾਂਦਾ, ਹਨੇਰਾ ਹੋ ਗਿਆ, ਥੋੜਾ ਮਰਵਾ ਦਿਓ। ਆ ਦੇਖੋ ਵੀਰੇ ਇਹਦੇ ਲੇਵੇ ਤੇ ਬੇਨਸ ਆਹ ਦੇਖ ਸਕਦੇ ਹੋ, ਜਿਹੜੀਆਂ ਕੰਪੀਟੀਸ਼ਨਾਂ ਦੇ ਵਿੱਚ ਵੀਰੇ ਬਹਿੜਾਂ ਲੱਗਦੀਆਂ ਉਸ ਤਰ੍ਹਾਂ ਬੇਨਸ ਹੈ ਇਹਦੇ ਲੇਵੇ ਦੇ ਦੋਨੇ ਪਾਸੇ। ਇਹ ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਤੇਈ ਤੋਂ ਚੌਵੀ ਕਿਲੋ ਦੁੱਧ ਨੇ ਕਰਮ ਵਾਲੀ ਨੇ ਕੱਢਣਾ ਹੈਗਾ। ਇਹਦਾ ਪੰਜ ਮਹੀਨੇ ਦਾ ਵੀਰੇ ਹਜੇ ਉਹ ਵੀ ਬਾਕੀ ਪਿਆਗਾ, ਜਿਹੜਾ ਇਹਦਾ ਬੀਮ ਇੰਸ਼ੋਰੈਂਸ ਹੁੰਦੀ ਉਹ ਬਾਕੀ ਪਿਆ, ਦੇਖ ਸਕਦੇ ਹੋ। S B I bank ਜੋ ਵੀਰ ਦਾ ਛੋਟਾ ਮਿੰਨੀ ਫਾਰਮ ਸੀ, ਉਸ ਤਰ੍ਹਾਂ ਇਹਦੀ ਬਲੱਡ ਲਾਈਨ ਵੀ ਹੈਗੀ ਆ ਵੀਰੇ। ਅੱਖਰ ਬੜੇ ਚੰਗੇ ਦੇਖੋ ਕਰਮ ਵਾਲੀ ਦੇ। ਜਿਹੜੀ ਆਹ ਵੈੜ ਆ ਵੀਰੇ, ਮਗਰੇ ਦੇ ਬੱਸੀ ਆ, ਇਹਦੇ ਥੱਲੇ ਵੀਰੇ ਇਸ ਵਕਤ ਸਤਾਈ ਕਿਲੋ ਦੁੱਧ ਰੈਡੀ ਹੋਊਗਾ। ਯਾਨੀ ਸਾਡੇ ਕੋਲੇ ਕਿਸੇ ਵੀਰ ਨੇ ਆਉਣਾ ਸੀ, ਪੱਚੀ ਤੋਂ ਛੱਬੀ ਕਿਲੋ ਵੀਰ ਨੂੰ ਕਹਿ ਕੇ ਦੇਵਾਂਗੇ। ਤਿੰਨ ਟਾਈਮ ਮਿਣ ਕੇ ਲਿਜਾਣਾ, ਮਿਣ ਕੇ ਵੀ ਲਿਜਾ ਸਕਦਾ। ਕੋਈ ਵੀਰ ਦੋ ਚਾਰ ਦਿਨ ਰੋਕ ਕੇ ਆਊਗਾ ਵੀਰੇ, ਤੀਹ ਲੀਟਰ ਦੇ ਲਵੇ ਆਪਾਂ ਇਸ ਲਈ ਦੁੱਧ ਕਰ ਦਿਆਂਗੇ। ਮਗਰ ਇਹਦੇ ਬੱਸੀ ਆ। ਆ ਜਾਓ ਤੂੰ ਅੱਗੇ ਆ ਜਾਓ ਜੀ। ਬੂਟੇ ਵੀਰ ਕੱਢੋ ਮਾੜੀ ਜੀ। ਆਹ ਵੈੜ ਥੱਲੇ ਵੀਰੇ ਅਠਾਈ ਤੋਂ ਉਨੱਤੀ ਕਿਲੋ ਰੈਡੀ ਹੂ, ਤੀਜਾ ਦਿਨ ਇਹਨੂੰ ਸੂਈ ਨੂੰ ਹੋ ਗਿਆ। ਇਹ ਜਰਸੀ ਦੇ ਵਿੱਚ ਆ ਵੀਰੇ, ਦੁੱਧ ਦੇਣਾ ਇਹਨੇ ਚੌਂਤੀ ਪੈਂਤੀ ਕਿਲੋ। ਜਿਹੜਾ ਲੇਵਾ ਇਹਦਾ ਵੀਰੇ ਜਦੋਂ ਚੋ ਦੇਣੇ ਆ, ਜਿਵੇਂ ਆਪਾਂ ਨਿੰਬੂ ਨਿਚੋੜ ਦੇਣੇ ਵੀਰੇ, ਇਸ ਤਰ੍ਹਾਂ ਲੇਵੇ ਦਾ ਨੁੱਚੜ ਜਾਂਦਾ। ਲੇਵਾ ਬਣਦੀ ਵੀ ਇਦਾਂ, ਗੱਲਾਂ ਹੀ ਛੱਡ ਦਿਓ, ਫੁੱਲ ਵਾਂਗੂ ਖਿੜ ਜਾਂਦੀ ਆ ਵੀਰੇ ਕਰਮ ਵਾਲੀ। ਤੇ ਲੇਵਾ ਜਾਣੀ ਨਿਚੋੜ ਜਦੋਂ ਚੋਣਿਆ ਨੁੱਚੜ ਜਾਂਦਾ ਨਿੰਬੂ ਵਾਂਗੂ ਜਮਾ। ਕਰਮ ਵਾਲੀ ਦਾ ਅੰਤੀ ਕੋਈ ਨਹੀਂ। ਅਠਾਈ ਤੋਂ ਉਨੱਤੀ ਕਿਲੋ ਰੈਡੀ ਆ ਵੀਰੇ ਥੱਲੇ ਦੁੱਧ। ਦੁੱਧ ਦੇਣਾ ਕਰਮ ਵਾਲੇ ਚੌਂਤੀ ਪੈਂਤੀ ਕਿਲੋ। ਮਗਰ ਬੱਸੀ ਆ ਨਾ ਬੂਟੇ ਵੀਰੇ ਦੇ? ਹਾਂਜੀ, ਮਗਰ ਬੱਸੀ ਆ। ਬਾਕੀ ਜਿਹੜੀਆਂ ਵੀਰੇ ਬਾਈ ਬੈੜਾਂ ਸਾਡੇ ਕੋਲੇ ਸੂਈਆਂ ਵੀ ਆ, ਸੋਲਾਂ ਨਗਾ ਮਗਰ ਬੱਸੀਆਂ ਹੈਗੀਆਂ ਵੀਰੇ। ਆਹ ਬੈੜ ਆ ਗਈ ਦੇਖੋ, ਕ੍ਰਾਸ ਬੈੜ ਵੀਰੇ, ਡਲੇ ਵਰਗੀ। ਇਹ ਗਿਣਤੀ ਵਾਲਾ ਮਾਲ ਨਹੀਂ ਹੈਗਾ ਵੀਰ ਜੀ, ਮਾਲ ਉਹ ਲਾਇਆ ਹੁੰਦਾ ਚੁਣ ਚੁਣ ਕੇ। ਕੱਲੀ ਕੱਲੀ ਬੈੜ ਤੇ ਸਾਡਾ ਵੀਰੇ ਦੋ ਦੋ ਘੰਟੇ ਟਾਈਮ ਖਰਾਬ ਕਰਿਆ ਹੁੰਦਾ ਹੈਗਾ। ਆਹ ਦੇਖ ਸਕਦੇ ਹੋ, ਦੇਖੋ ਵੀਰੇ ਬੈੜ, ਅੰਤੀ ਕੋਈ ਨਹੀਂ। ਅਸੀਂ ਵੀਰੇ ਨਗ ਉਹ ਲੈਨੇ ਆ, ਚਾਹੇ ਖਰੀਦਣ ਨੂੰ ਅਸੀਂ ਦੋ ਘੰਟੇ ਲਾ ਦਈਏ, ਪਰ ਅਸੀਂ ਉਹ ਲੈਨੇ ਜਿਹੜੀ ਸਾਡੀ ਪੰਜ ਮਿੰਟਾਂ ਦੇ ਵਿੱਚ ਵਿਕ ਜੇ। ਪੰਜ ਮਿੰਟਾਂ ਦੇ ਵਿੱਚ ਉਹ ਵਿਕੂਗੀ। ਸਿਆਣਿਆਂ ਦੀ ਕਹਾਵਤ ਆ ਵੀਰੇ, ਭਾਅ ਸਿਰ ਪਾਥੀਆਂ ਵਿਕ ਜਾਂਦੇ, ਬੇਭਾ ਸਿਉਣਾ ਨਹੀਂ ਵਿਕਦਾ। ਆਹ ਦੇਖ ਸਕਦੇ ਹੋ ਹਫਤੇ ਦੀ ਕੱਚੀ। ਤੇ ਆਹ ਉਦੋਂ ਅੱਗੇ ਆ ਗਈ ਵੀਰੇ ਸਾਹੀਵਾਲ। ਆਹ ਸਾਹੀਵਾਲ ਆ ਗਈ, ਪੰਜ ਚਾਰ ਦਿਨ ਲੈਂਦੀ ਆ। ਸਾਹੀਵਾਲ ਦੇ ਵੀ ਚਾਰ ਪੰਜ ਨਗ ਹੈਗੇ ਆ ਵੀਰੇ, ਆਹ ਦੇਖ ਸਕਦੇ ਹੋ। ਇੱਧਰ ਦੀ ਆ ਜਾਓ ਮਾੜਾ ਜਿਹਾ, ਥੋੜਾ ਜਿਹਾ ਲੇਟ ਹੋ ਗਏ ਵੀਰੇ ਵੀਡੀਓ ਬਣਾਉਣ ਦਾ, ਸਾਨੂੰ ਵੀ ਆਪ ਨੂੰ ਖੁਦ ਨਹੀਂ ਨਜ਼ਾਰਾ ਆਇਆ ਅੱਜ। ਆਹ ਦੇਖ ਸਕਦੇ ਹੋ ਵੀਰੇ, ਐਰ ਸ਼ਹਿਰ ਦੇ ਵਿੱਚ ਦੂਜਾ ਸੂਆ। ਥਣ ਲੇਵੇ ਵਾਲੇ ਪੱਖ ਤੋਂ ਵੀਰੇ ਕੱਲਾ ਕੱਲਾ ਨਗ ਹੱਸਦਾਗਾ, ਦੋ ਘੜੀਆਂ ਦੋ ਘੜੀਆਂ ਹੱਸਦਾਗਾ, ਐਸਾ ਮਾਲ ਆ ਵੀਰੇ। ਉਦੋਂ ਅੱਗੇ ਆ ਜਾਓ ਵੀਰ ਜੀ, ਇਹ ਤਾਜੀ ਸੂਈ ਆ, ਤਾਜੀ ਸੂਈ ਆ ਵੀਰੇ ਕਰਮ ਵਾਲੀ। ਠਾ ਦਿਓ ਸਰਪੰਚ ਸਾਹਿਬ, ਠਾ ਦਿਓ। ਚਲੋ ਕੋਈ ਗੱਲ ਨਹੀਂ, ਬੈਠੇ। ਵੱਡੀ ਵੈੜ ਆ ਵੀਰੇ, ਵੱਡੇ ਕੱਦ ਵੇਲ ਦੇ ਵਿੱਚ ਘੱਟੋ ਘੱਟ ਤੇਤੀ ਚੌਂਤੀ ਕਿਲੋ ਦੀ ਮਾਲਕਣਾ ਫਾਰਮਰ ਦੇ ਵਿੱਚੋਂ ਆਈ ਆ। ਮਸ਼ੀਨ ਤੇ ਲੱਗੀ ਆ, ਹੱਥੀਂ ਚੋਣਾ ਕਿਸੇ ਵੀਰ ਨੇ, ਇਹਨੂੰ ਹੱਥੀਂ ਵੀ ਚੁਆਈ ਕਰ ਸਕਦਾ। ਦੇਖ ਸਕਦੇ ਹੋ ਵੀਰੇ, ਆਹ ਦੇਖ ਸਕਦੇ ਹੋ, ਆਹ ਦੇਖੋ ਹੱਥੀਂ ਥਣ ਵੀ ਵੀਰੇ ਚੋ ਸਕਦੇ ਹੋ ਤੁਸੀਂ। ਬਹੁਤ ਵਧੀਆ ਵੀਰੇ ਕਰਮ ਵਾਲੀ, ਪਰ ਇਹਦੀ ਜੇਰ ਹਜੇ ਬਾਕੀ ਆ, ਪੈਣੀ ਆ। ਆ ਜਾਓ ਜੀ, ਉਦੋਂ ਅੱਗੇ ਆ ਜਾਓ। ਆ ਵੱਡੀ ਵੈੜ ਆ ਵੀਰੇ, ਪੰਦਰਾਂ ਦਿਨ ਦੀ ਕੱਚੀ ਆ, ਵੱਡੇ ਕੱਦ ਦੇ ਵਿੱਚ, ਇਹ ਪੰਜ ਫੁੱਟ ਕੱਦ ਦਾ ਕਰਮ ਵਾਲੀ ਆ ਵੀਰੇ, ਜਿਹੜੇ ਵੀਰ ਨੇ ਲੈਣੇ ਕੱਚੀ ਵੀ ਜਾ ਸਕਦਾ। ਉਦੋਂ ਅੱਗੇ ਆ ਜਾਓ ਵੀਰੇ, ਚੌਵੀ ਕਿਲੋ ਦੁੱਧ ਰੈਡੀ ਆ, ਕੰਡੇ ਦਾ ਤੋਲ, ਮਗਰ ਬੱਸੀ ਆ। ਆ ਦੇਖ ਸਕਦੇ ਹੋ ਵੀਰੇ, ਉਦੋਂ ਅੱਗੇ ਚਾਰ ਦੰਦ ਪਲੂਣ ਬੱਸੀ ਆ ਗਈ, ਮਸ਼ੀਨ ਤੇ ਲਾਉਣੀ ਹੈ ਮਸ਼ੀਨ ਤੇ ਲਾ ਦਿਓ। ਜਿਹੜੀ ਕੰਪੀਟੀਸ਼ਨ ਜਿਹੇ ਜਿਹੇ ਲੇਵੇ ਲੱਗਦੇ ਉਸ ਤਰ੍ਹਾਂ ਦੀ ਆ ਵੀਰੇ। ਹੱਥੀ ਚੋਣਾ ਹੱਥੀ ਚੋ ਸਕਦੇ ਹੋ, ਥੱਲੇ ਵੀਹ ਕਿਲੋ ਰੈਡੀ ਆ, ਉੱਨੀ ਕਿਲੋ ਮੰਨ ਲਓ। ਉਦੋਂ ਅੱਗੇ ਆ ਗਈ ਵੀਰੇ, ਇਹਦੇ ਥੱਲੇ ਸੋਲਾਂ ਤੋਂ ਸਤਾਰਾਂ ਕਿਲੋ ਰੈਡੀ ਆ। ਪਰ ਜਿਹੜੇ ਦੁੱਧ ਆ ਵੀਰੇ, ਬੱਚੇ ਦਿਖਾ ਦਿਓ, ਇਹ ਦੋ ਤੋਂ ਤਿੰਨ ਦਿਨ ਦੇ ਸੂਏ, ਸਾਡੇ ਫਾਰਮ ਤੇ ਸਾਰਾ ਮਾਲ ਸੂਇਆ ਹੈਗਾ। ਇਹ ਹਜੇ ਕੱਚਾ ਦੁੱਧ ਆ, ਬੌਲੇ ਚ ਆ, ਦੁੱਧ ਹੋਰ ਵੀ ਵਧਣਗੀਆਂ। ਆਹ ਦੇਖ ਸਕਦੇ ਹੋ ਜਿਵੇਂ ਇਹਦੀ ਬੈੜ ਦੀ ਜੇਰ ਇਸ ਤਰ੍ਹਾਂ ਪਈ ਆ, ਆਪਾਂ ਠਾਈ ਨਹੀਂ ਹੈਗੀ ਵੀ ਤਾਜੀ ਸੂਈ ਆ, ਬੱਚਾ ਇਹਦੇ ਮਗਰ। ਉਦੋਂ ਅੱਗੇ ਆ ਜਾਓ ਵੀਰੇ, ਕ੍ਰਾਸ ਮੈਂ ਡਲੇ ਵਰਗੀ ਦੇਖੋ ਵੀਰੇ, ਹੱਡ ਪੈਰ ਦੀ ਬੈੜ ਖੁੱਲੀ ਲੈਨੇ ਆ, ਥਣ ਲੇਵੇ ਦੀ ਸੁੱਚੀ ਲੈਨੇ ਆ। ਆਹ ਦੇਖ ਸਕਦੇ ਹੋ, ਦੁੱਧ ਇਹਦੇ ਥੱਲੇ ਵੀ ਅਠਾਰਾਂ ਤੋਂ ਉੱਨੀ ਕਿਲੋ ਰੈਡੀ ਆ, ਦੁੱਧ ਬੱਸੀ ਵੀਹ ਤੋਂ ਪਲੱਸ ਦੇਊ ਵੀਰੇ ਇਹ ਵੀ। ਆਇਰ ਸੈਰ ਆ ਗਈ ਵੀਰੇ, ਹੋਰ ਵੱਡੀ ਸੇ ਦੰਦ, ਦੁੱਧ ਇਹਦੇ ਥੱਲੇ ਵੀ ਉੱਨੀ ਕਿਲੋ ਵੀਰੇ, ਇਹ ਵੀ ਬਾਈ ਤੋਂ ਤੇਈ ਕਿਲੋ ਦੁੱਧ ਦੇਣਾ ਕਰਮ ਵਾਲੀ ਨੇ। ਆਹ ਸੂਣ ਵਾਲੀ ਆ ਪੰਜ ਚਾਰ ਦਿਨ ਦੇ ਵਿੱਚ। ਉਹ ਤੋਂ ਅੱਗੇ ਛੇ ਦੰਦ ਆ ਗਈ ਵੀਰੇ, ਦੂਜਾ ਸੂਆ, ਛੇ ਦੰਦ ਦੂਜਾ ਸੂਆ, ਤੇ ਥੋੜੀ ਜਿਹੀ ਮਾਸਟਰ ਵੀਰ ਤੋਂ ਲਈ ਆ, ਮਸ਼ੀਨ ਤੇ ਲੱਗੀ ਆਈ ਆ। ਕਿਸੇ ਵੀਰ ਨੇ ਹੱਥੀ ਚੋਣੀ ਹੱਥੀ ਵੀ ਚੋ ਸਕਦਾ, ਦੇਖ ਸਕਦੇ ਹੋ ਥਣ ਥੁਣ ਬੜਾ ਸੁੱਚਾ, ਠੰਡੀ ਸੀਲ ਆ। ਤੇ ਆਹ ਵੈੜ ਆ ਗਈ ਵੀਰੇ ਖੀਰੀ, ਖੀਰੀ ਆ ਗਈ ਬਿਲਕੁਲ ਦੁੱਧ ਦੰਦੀਆਂ ਦੇ ਵਿੱਚ ਆ, ਕੱਚੀ ਵੀਰੇ ਦੱਸ ਦਿੰਦੀ ਆ। ਦੇਖੋ ਆਹ ਦੇਖੋ, ਥਣ ਵੇਲੇ ਪੱਖ ਤੋਂ ਵੀਰੇ ਨਜ਼ਾਰੇ ਲਿਆ ਦੂ, ਦੁੱਧ ਤੇ ਬਾਰਾਂ ਤੇਰਾਂ ਕਿਲੋ ਦੇਊਗੀ। ਇਹ ਪਰਤੇ 'ਚ ਦੇ ਦਿਆਂਗੇ ਵੀਰੇ, ਪਰ ਦੁੱਧ ਦਾ ਗਾੜਾ ਹੋਊਗਾ। ਉਦੋਂ ਅੱਗੇ ਦੂਜਾ ਸੂਆ ਆ ਗਈ ਵੀਰੇ, ਉਦੋਂ ਅੱਗੇ ਕ੍ਰਾਸ ਵੈੜਾ ਚਾਰ ਦੰਦ ਤੇ ਤਿੰਨ ਨਾਗਾ ਹੋਰ ਹੈਗੇ ਨੇ। ਤੇ ਬਾਕੀ ਵੀਰੇ ਆਪਣੇ ਕੋਲ ਦੋ ਨਾਗ ਮਗਰ ਤਾਜ਼ੇ ਸੂਏ ਬਿਲਕੁਲ ਹੋਣੀ ਹਜੇ, ਤੇ ਉਹ ਇਸ ਕਰਕੇ ਸੱਤ ਨਾਗ ਆਪਣੇ ਹੋਰ ਆਉਣ ਵਾਲੇ ਆ, ਟੋਟਲ ਬਵੰਜਾ ਨਾਗ ਆ। ਕੱਲ ਨੂੰ ਕੋਈ ਵੀ ਵੀਰ ਨਾ ਆਵੇ, ਮਾਫੀ ਚਾਹੁੰਦੇ ਆ ਵੀਰੇ, ਮਾਲ ਦਮ ਲਊਗਾ ਕਿਉਂਕਿ ਮਾਲ ਇਹ ਸਾਰਾ ਮਗਰ ਜਾ ਵੜੂ। ਪਰਸੋਂ ਨੂੰ ਵੀਰੇ ਮੰਗਲਵਾਰ ਨੂੰ ਸੁਬਾਹ ਆ ਜਾਣ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਐਂਡ ਤੇ ਇੱਕ ਗੱਲ ਲਾਜ਼ਮੀ ਕਹਿਣਾ, ਕੋਈ ਵੀ ਨਾ ਕਿਸੇ ਵੀਰ ਨੇ ਲੈਣਾ ਵੀਰੇ ਦਾ ਦੇਖ ਕੇ ਨਿਰਖ ਪਰਖ ਨਾ ਲਓ। ਸਾਡੇ ਫਾਰਮ ਤੋਂ ਬਾਅਦ ਸਾਡਾ ਲਾਂਭਾ ਕੋਈ ਨਹੀਂ ਹੁੰਦਾ, ਕਿਉਂਕਿ ਵੀਰੇ ਸਾਹ ਵਾਲੀ ਚੀਜ਼ ਦਾ ਅਸੀਂ ਕੰਮ ਕਰਦੇ ਆਂ, ਬਾਹਰੋਂ ਖਰੀਦ ਕੇ ਲਿਆਉਣਾ, ਸਾਡਾ ਘਰ ਦਾ ਮਾਲ ਕੋਈ ਵੀ ਨਹੀਂ ਹੁੰਦਾ। ਬਾਅਦ ਚੋਂ ਵੀਰੇ ਫਿਰ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।